ਦੀ ਅੱਜ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕਦਮਾ ਦਰਜ ਹੈਗਾ ਜਦੇ ਵਿੱਚ ਅ ਦੋ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਇੱਥੇ ਇਹਨਾਂ ਨੇ ਪੰਜ ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ ਇਹ ਪੰਜ ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮ ਸਿਰ ਰੀਸੈਂਟ ਇੱਕ ਦੋ ਮਹੀਨੇ ਦੇ ਅੰਦਰ ਇੱਥੇ ਪੰਜ ਵਾਰ ਦਾਤਾਂ ਨੂੰ ਅੰਜਾਮ ਦਿੱਤਾ ਜਿਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀਗੀ ਇਹਨਾਂ ਨੇ ਫਿਰ ਸ਼ੇਰਪੁਰ ਪਿੰਡ ਵਿੱਚ ਗੋਲੀ ਚਲਾਈ ਸੀਗੀ ਇਸ ਤੋਂ ਬਾਅਦ ਐਸਐਲ ਬਾਬਾ ਕਾਲਜ ਉੱਥੇ ਦਿਨ ਦਿਹਾੜੇ ਇਹ ਜਿਹੜੇ ਲੜਕੇ ਸੀਗੇ ਇਹਨਾਂ ਨੇ ਗੈਂਗਵਾਰ ਕੀਤੀ ਤੇ ਦਿਨ ਦਿਹਾੜੇ ਗੋਲੀਆਂ ਚਲਾਈਆਂ ਜਿਹਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਇਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ ਕੈਂਪ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ ਇੱਕ ਤੇ ਰਾਹੁਲ ਦਾਤਰ ਤੇ ਅਮਰਾਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ 사ਜਨ ਲੋਂਡੇ ਦਾ ਗਰੁੱਪ ਸੀਗਾ ਜੇ ਤਿੰਨੋਂ ਹੀ ਨੋਟੋਰੀਅਸ ਕ੍ਰਾਈਮਨਲਸ ਨੇ ਇੱਥੇ ਬਟਾਲਾ ਦੇ ਤੇ ਇਹਨਾਂ ਦਾ ਹੀ ਜਿਹੜਾ ਰਾਹੁਲ ਦਾਤਰ ਗਰੁੱਪ ਦਾ ਇੱਕ ਮੇਨ ਕਰੰਦਾ ਸੀਗਾ ਮੇਨ ਇਹਨਾਂ ਦਾ ਗੁਰਗਾ ਸੀਗਾ ਉਹ 모히ਤ ਏਲੀਅਸ ਕਾਕਾ ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਕੀ ਅੱਜ ਇਹਨੇ ਐਸ ਐਚਓ ਸਿਟੀ ਸੁਖਜਿੰਦਰ ਉਹਨਾਂ ਨੂੰ ਇਹਨੇ ਇਖਸ਼ਾਫ ਕੀਤਾ ਸੀਗਾ ਕਿ ਇੱਥੇ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਡੇ ਇਹਨੇ ਹੈਰੋਇਨ ਲੁਕਾ ਕੇ ਰੱਖੀ ਹੋਈ ਹੈ ਜੋ ਉਸ ਦੀ ਰਿਕਵਰੀ ਵਾਸਤੇ ਐਸ ਐਚਓ ਅਲੋਂਗ ਵਿਦ ਡੀ ਐਸ ਪੀ ਸਿਟੀ ਇੱਥੇ ਆਏ ਸੀਗੇ ਜੋ ਇੱਥੇ ਆ ਕੇ ਇਹਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤਾਂ ਕੋਈ ਸਿਗੀ ਹੀ ਨਹੀਂ ਇਹਨੇ ਆਪਣਾ ਪਿਸਟਲ ਲੁਕਾ ਕੇ ਰੱਖਿਆ ਹੋਇਆ ਸੀਗਾ ਇਹ 30 ਬੋਰ ਦਾ ਪਿਸਤਲ ਸੀਗਾ ਸਟਾਰ ਪਿਸਤਲ ਇਹਨੇ ਉਤੇ ਉਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇਹਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ ਜੋ ਇਹਦੇ ਸੱਚੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ ਚੱਲੀ ਹੈ ਇਹ ਦੋਨਾਂ ਗੈਂਗਾਂ ਦਾ ਬਾਰੇ ਜਿਹੜਾ ਤੁਸੀਂ ਦੱਸਿਆ ਇਹਨਾਂ ਦੇ ਕਿੰਨੇ ਹੁਣ ਤੱਕ ਮੈਂਬਰ ਤੁਸੀਂ ਕਾਬੂ ਕਰ ਲਏ ਜੀ ਹੁਣ ਤੱਕ ਰੀਸੈਂਟਲੀ ਜਿਹੜੇ ਨੇ 5 ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦ ਜਿਹੜੀ ਟੀਮ ਸੀਗੀ ਇਹਨੂੰ ਡੀਐਸਪੀ ਸਿਟੀ ਸੰਜੀਵ ਜੀ ਲੀਡ ਕਰ ਰਹੀ ਸੀ ਨਾਲ ਸਾਡੇ ਸੀਆਈ ਇਨਚਾਰਜ ਸੀਗੇ ਨਾਲ ਐਸਐਚਓ ਸਿਟੀ ਸੀਗੇ ਇਹਨਾਂ ਨੇ 5 ਮੈਂਬਰ ਗ੍ਰਿਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਜਿਹੜਾ ਮੋਹਿਤ ਏਲੀਅਸ ਕਾਕਾ ਦੀ ਕ੍ਰਿਮਿਨਲ ਹਿਸਟਰੀ ਹੈ ਇਹਦੇ ਉੱਤੇ 2023 ਦੇ ਵਿੱਚ ਪੀਐਸ ਵੇਰਕਾਮ ਅਬਰਸਾ ਸਿਟੀ ਤੇ ਪੀਐਸ ਸਿਵਲ ਲਾਈਨ ਅਬਰਸਾ ਸਿਟੀ ਇਹਦੇ ਉੱਤੇ ਦੋ ਮੁਕੱਦਮੇ ਦਰਜ ਨੇ ਉਹ ਵੀ ਲੁੱਟਖੋਹ ਦੇ ਮੁਕੱਦਮੇ ਦਰਜ ਸੀਗੇ ਦੋ ਸਾਲ ਤੋਂ ਇਹ ਜੇਲ੍ਹ ਵਿੱਚ ਸੀਗਾ ਤੇ ਇਸੇ ਸਾਲ ਹੀ ਜੇਲ੍ਹ ਵਿੱਚੋਂ ਬਾਹਰ ਆਇਆ ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ ਉਹ ਸ਼ੁਰੂ ਕਰ ਦਿੱਤਾ ਸੀਗਾ ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਅ ਚਲੋ ਆਏ ਹੈਰੋਇਨ ਦੀ ਰਿਕਵਰੀ ਵਾਸਤੇ ਪਰ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ ਜੀ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ ਜੋ ਇਹਦੀ ਲੱਤ ਲੱਗਾ ਜੀ ਬਿਲਕੁਲ ਉਮਰ ਜਿਸ ਤਿੱਕ ਨੇ ਛੋਟੀ ਕਾਰਨੋਂ ਮੇ ਵੱਡੇ ਕਹਿ ਸਕਦੇ ਹਾਂ ਜੀ ਬਟ ਹੁਣ ਇਸੇ ਉਮਰ ਦੇ ਵਿੱਚ ਜਿਹੜੇ ਆਮ ਤੌਰ ਤੇ ਦੇਖਿਆ ਜਾਂਦਾ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ ਸੋ ਇਹ ਵੀ ਟ੍ਰਿਗਰ ਫ੍ਰੈਂਡੀ ਸੀਗਾ ਜਦੋਂ ਵੀ ਕੋ ਜਿਹੜਾ ਵੈਪਨ ਸੀਗਾ ਤੇ ਇਹਨੇ ਲਗਾਤਾਰ ਹੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਅੰਦਰ 4-5 ਵਾਰ ਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਜਿਹੜੀ ਫਾਇਰ ਕੀਤਾ ਐਸਐਲ ਭਵਨ ਜਿਹੜਾ ਐਸਐਲ 바ਵਾ ਕਾਲਜ ਜਿਹੜਾ ਉਥੇ ਦਿਨ ਦਿਹਾੜੇ ਇਹਨਾਂ ਨੇ ਦੋ ਜਿਹੜੇ ਗਰੁੱਪ ਸੀਗੇ ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇਗੇ ਚਲੋ ਉਹਦੇ ਵਿੱਚ ਕੋਈ ਰਬ ਵੱਲੋਂ ਕੋਈ ਇੰਜਰਡ ਨਹੀਂ ਹੋਇਆ ਬਟ ਜਦੋਂ ਇਹਨੇ ਗਾਂਧੀ कॅम्प ਦੇ ਵਿੱਚ ਫਾਇਰ ਕੀਤੇ ਤਾਂ ਉਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ ਸਰ ਇਹ ਕਦੋਂ ਵੀ ਇਸ ਤਿੱਕੇ ਦੇ ਕਿਸੇ ਗੈਂਗਸਟਰ ਨੂੰ ਕਾਬੂ ਕੀਤਾ ਜਾਂਦਾ ਜਦੋਂ ਰਿਕਵਰੀ ਵਾਸਤੇ ਨੂੰ ਲੈ ਕੇ ਜਾਇਆ ਜਾਂਦਾ ਤੇ ਉਥੇ ਮੁਕਾਬਲਾ ਬਣ ਜਾਂਦਾ ਉਹ ਉਸਦੇ ਕਿਹਦੀ ਨਕਾਮੀ ਸਮਝੀ ਜਾਂ ਫਿਰ ਕਿਹਦੀ ਚੁਸਤੀ ਸਮਝੀ ਨਹੀਂ ਨਕਾਮੀ ਨਹੀਂ ਇਹਨੂੰ ਜਾਂ ਚੁਸਤੀ ਨਹੀਂ ਸਮਝ ਸਕਦੇ ਇਸ ਵਾਰੀ ਤੇ ਇਹ ਗੱਲ ਸੀਗਾ ਨਾ ਕਿ ਇਹਨੇ ਪਹਿਲੋਂ ਹੀ ਪੁਲਿਸ ਨੂੰ ਚੱਕਮਾ ਦੇ ਦਿੱਤਾ ਕਿ ਇਹਨੇ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਦੱਸ ਕੇ ਆਇਆ ਸੀਗਾ ਤੇ ਹੈਰੋਇਨ ਦੀ ਰਿਕਵਰੀ ਵਾਸਤੇ ਜਦੋਂ ਆਇਆ ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਚੱਗਾ ਕਿ ਅੱਗੇ ਇਹਦੇ ਕੋਲ ਵੈਪਨ ਵੀ ਹੋ ਸਕਦਾ ਸੋ ਇਹ ਕਿਉਂਕਿ ਪਹਿਲੋਂ ਵੀ ਇਹਦੇ ਉੱਤੇ ਦੋ ਮੁਕਦਮੇ ਦਰਜ ਨੇ ਲੁੱਟਖੋਹ ਦੇ ਮੁਕਦਮੇ ਦਰਜ ਸੀਗੇ ਜੇਲੇ ਟਾਈਮ ਲਾ ਆਇਆ ਫਿਰ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤਦਦੀ ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹਚਾਦੇ ਤੱਕ ਹੈ